ਅਹ ਦੋਸਤੋ, ਗਰਮੀ ਦਾ ਸੀਜ਼ਨ ਚੱਲ ਰਿਹਾ ਤੇ ਅਹ ਕਿਸੇ ਵੇਲੇ ਇਹਨਾਂ ਦਿਨਾਂ ਵਿੱਚ ਅਹ ਪੌ ਲੱਗਦੇ ਸੀ ਠੰਡੇ ਪਾਣੀ ਦੇ, ਤੇ ਉਸ ਤੋਂ ਬਾਅਦ ਅਮ, ਛਬੀਲਾਂ ਹੋਂਦ ਦੇ ਵਿੱਚ ਆਈਆਂ। ਉਹ ਆਮ ਤੌਰ ਦੇ ਉੱਤੇ ਨਿਮਾਣੀ ਦੇ ਦਿਨਾਂ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਉੱਪਰ ਲੱਗਦੀਆਂ ਸੀ। ਤਾਂ ਉਸ ਉਪਰੰਤ ਹੌਲੀ ਹੌਲੀ ਇਹਨਾਂ ਦਾ ਰੂਪ ਬਦਲਦਾ ਗਿਆ, ਕਿਉਂਕਿ ਜਿਹੜੇ ਅ, ਰਾਹਗੀਰ ਸੀ ਉਹਨਾਂ ਦੀ ਲੋੜ ਨਹੀਂ ਰਹੀ, ਉਹਨਾਂ ਨੂੰ ਲੋੜ ਨਹੀਂ ਰਹੀ ਪਾਣੀ ਦੀ, ਆਪਣੀਆਂ ਗੱਡੀਆਂ ਵਿੱਚ ਆਉਂਦੇ ਨੇ ਤੇ ਉਹਨਾਂ ਕੋਲੇ ਪਾਣੀ ਵੀ ਹੁੰਦਾ ਹੈ। ਤੇ ਇਸ ਕਰਕੇ ਇਹ ਇੱਕ ਜਿਹੜੀਆਂ ਅ, ਛਬੀਲਾਂ ਹੈਗੀਆਂ ਇੱਕ ਨਾਕੇ ਦਾ ਰੂਪ ਧਾਰਨ ਕਰ ਗਈਆਂ। ਤਾਂ ਇਸ ਦੇ ਨਾਲ ਨਾਲ ਹੀ ਅਮ, ਇਹਦੇ ਵਿੱਚ ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ, ਤੇ ਜਿਹੜੀ ਉਹਦੇ ਵਿੱਚ ਬਰਫ਼ ਵਰਤੀ ਜਾਂਦੀ ਹੈ ਉਹ ਅ, ਖਾਣ ਕੰਮ ਵਾਲੀਆਂ ਚੀਜ਼ਾਂ ਦੇ ਵਿੱਚ ਵਰਤਣ ਲਈ ਨਹੀਂ ਹੁੰਦੀ, ਉਹਨਾਂ ਦਾ ਬਕਾਇਦਾ ਕਾਰਖਾਨੇ ਉੱਪਰ ਲਿਖ ਕੇ ਲਾਇਆ ਹੁੰਦਾ ਹੈ, ਜਿਹੜੀ ਬਹੁਤ ਹੀ ਕੰਟੈਮੀਨੇਟਡ ਹੁੰਦੀ, ਜਿਹੜੀ ਬਿਮਾਰੀਆਂ ਦਾ ਕਾਰਨ ਵੀ ਬਣ ਸਕਦੀ ਹੈ। ਅ, ਸੋ ਅਮ, ਇਸ ਦੇ ਉਲਟ ਇੱਕ ਹੋਰ ਨਜ਼ਾਰਾ ਅ, ਸਾਹਮਣੇ ਵੇਖਣ ਨੂੰ ਆਇਆ, ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲਈ ਇਹ ਵੀਡੀਓ ਬਣਾ ਰਿਹਾ ਕਿ ਸਾਡੇ ਇੱਥੇ ਭਗਤਾ ਭਾਈ ਕਾ ਬੱਸ ਸਟੈਂਡ ਦੇ ਉੱਪਰ ਮੈਂ ਅਮ, ਜਾਂਦਾ ਅਕਸਰ, ਤਾਂ ਉੱਥੇ ਪਹਿਲਾਂ ਵੇਖਿਆ ਇੱਕ ਵਾਟਰ ਕੂਲਰ ਲੱਗਿਆ ਹੋਇਆ ਸੀ, ਤੇ ਅਮ, ਕੁਛ ਦਿਨਾਂ ਬਾਅਦ ਹੀ ਵੇਖਣ ਦੇ ਵਿੱਚ ਆਇਆ ਉੱਥੇ ਕੁਛ ਕੈਂਪਰ ਪਏ ਸੀਗੇ ਅ, ਠੰਡੇ ਪਾਣੀ ਦੇ, ਤੇ ਲੋਕ ਉੱਥੋਂ ਅ, ਪਾਣੀ ਦੀ ਆਪਣੀ ਲੋੜ ਪੂਰੀ ਕਰ ਰਹੇ ਸੀ। ਤਾਂ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਸੇਵਾ ਕਿਹਨੇ ਕੀਤੀ ਹੋਈ। ਤਾਂ ਬਿਲਕੁਲ ਉਹਦੇ ਸਾਹਮਣੇ ਅਮ, ਦੁਕਾ- ਦੁਕਾਨਦਾਰ ਨੇ ਗੋਪਾਲ ਜੀ, ਤਾਂ ਅ, ਉਹਨਾਂ ਕੋਲੇ ਜਾ ਕੇ ਮੈਂ ਗੱਲਬਾਤ ਕੀਤੀ ਵੀ ਉਹ ਕਹਿੰਦੇ ਜੀ ਇਹ, ਅ, ਮਤਲਬ ਅਸੀਂ ਹੈਗਾ ਇਹ ਸੇਵਾ ਸ਼ੁਰੂ ਕੀਤੀ ਹੈ। ਤੇ ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਅਸਲ ਵਿੱਚ ਤਾਂ ਛਬੀਲ ਇਹੀ ਹੈ। ਹੋਰ ਵੀ ਅ, ਮੈਂ ਵੇਖਿਆ ਦੁਕਾਨਦਾਰ ਕਾਫੀ ਅ, ਅੱਜ ਕੱਲ੍ਹ ਕੈਂਪਰ ਭਰ ਕੇ ਆਪਣੇ ਦੁਕਾਨ ਤੋਂ ਥੋੜ੍ਹਾ ਜਿਹਾ ਬਾਹਰ ਕਰਕੇ ਰੱਖ ਦਿੰਦੇ ਆ, ਤੇ ਰਾਹਗੀਰਾਂ ਨੂੰ ਅ, ਆਪਣਾ ਜਲ ਛਕਦੇ ਆ। ਇਸ ਕਰਕੇ ਮੈਨੂੰ ਲੱਗਿਆ ਕਿ ਇਹ ਕੀ ਬਹੁਤ ਹੀ ਵਧੀਆ ਗੱਲ ਆ, ਸਾਨੂੰ ਵੀ ਇਸ ਤਰੀਕੇ ਨਾਲ ਚਾਹੀਦਾ ਹੈ ਕਿ ਜਿੱਥੇ ਅਸੀਂ ਜਿਹਨਾਂ ਨੂੰ ਲੋੜ ਨਹੀਂ ਹੁੰਦੀ ਉਹਨਾਂ ਨੂੰ ਘੇਰ ਕੇ ਇੱਕ ਤਰ੍ਹਾਂ ਦਾ ਨਾਕਾ ਨੁਮਾ ਛਬੀਲਾਂ ਲਾਉਂਦੇ ਆ, ਉੱਥੇ ਜਿਹੜਾ ਪੂਰੀ ਗਰਮੀ ਦੇ ਦੌਰਾਨ ਅ, ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ ਤਾਂ ਉਹ ਬਹੁਤ ਵਧੀਆ ਹੈ। ਤੇ ਆਓ ਆਪਾਂ ਅ, ਗੱਲ ਕਰਦੇ ਹਾਂ ਗੋਪਾਲ ਜੀ ਨਾਲ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ, ਤਾਂ ਉਹ ਕਿਸ ਤਰ੍ਹਾਂ ਇਹ ਸੇਵਾ ਨਿਭਾ ਰਹੇ ਨੇ। ਇਹ ਤੁਹਾਡੇ ਤੁਹਾਡੇ ਕੈਂਪਰ ਰੱਖੇ ਹੋਏ ਆ, ਇਹਨਾਂ ਬਾਰੇ ਮੈਨੂੰ ਦੱਸੋਗੇ? ਪਹਿਲਾਂ ਤੁਹਾਡਾ ਇਹ ਦੁਕਾਨ ਕਿੱਥੇ ਹੈ, ਕਿੱਥੇ ਹੈ ਲੋਕੇਸ਼ਨ ਆਪਣੀ?
ਆਪਣੀ ਭਗਤਾ ਭਾਈ ਕਾ ਬੱਸ ਸਟੈਂਡ ਦੇ ਵਿੱਚ ਆਈ ਸ਼ਾਪ, ਅੜਤਾਲੀ ਨੰਬਰ ਦੁਕਾਨ ਆ ਬਰਨਾਲੇ ਵਾਲੇ ਕਾਊਂਟਰ ਤੇ ਜੀ।
ਜੀ। ਠੀਕ ਹੈ ਜੀ।
ਆਪਣੇ ਫਰੀਜ਼ਰ ਲੱਗਿਆ ਜੀ, ਇਹ ਨੌ ਵਜੇ ਤੋਂ ਬਾਅਦ ਪਾਣੀ ਨਹੀਂ ਕੱਢਦਾ ਜੀ ਇਹ।
ਅੱਛਾ।
ਤੇ ਇੱਥੇ ਪਰੇਸ਼ਾਨੀ ਹੁੰਦੀ ਸਵਾਰੀਆਂ ਨੂੰ ਵੀ, ਬੱਚੇ ਨਾਲ ਹੁੰਦੇ ਜੀ, ਬੀਬੀਆਂ ਭੈਣਾਂ ਦੇ ਨਾਲ ਸਾਰੇ, ਹਰੇਕ ਮੁਸਾਫਰ ਆ, ਪਾਣੀ ਅਗਲਾ ਭਾਲ ਕਰਦਾ ਜੀ।
ਠੀਕ ਹੈ। ਠੀਕ ਹੈ।
ਉਸ ਕਰਕੇ ਦਸ ਕੁ ਦਿਨ ਹੋ ਗਏ ਜੀ, ਦਸ ਕੁ ਦਿਨ ਹੋ ਗਏ, ਸ਼ਾਮ ਨੂੰ ਮਾਈਆਂ ਉਤਰੀਆਂ ਬੱਸ ਤੋਂ ਜੀ, ਉਹ ਵਿਚਾਰੀਆਂ ਪਾਣੀ ਲੱਭੇ, ਉਹਨੇ ਪਾਣੀ ਲੱਭੇ, ਟੂਟੀ ਤੋਂ ਪੀ ਕੇ ਚਲੀਆਂ ਗਈਆਂ ਜੀ।
ਅੱਛਾ। ਅੱਛਾ। ਅੱਛਾ।
ਫਿਰ ਮੇਰੇ ਮਨ 'ਚ ਖਿਆਲ ਆਇਆ ਜੀ, ਮੈਂ ਇੱਥੇ ਆਰਓ ਵਾਲੇ ਮੁੰਡੇ ਨਾਲ ਗੱਲਬਾਤ ਕੀਤੀ, ਮੈਂ ਜੀ ਸੁਬਾਹ ਤੋਂ ਮੇਰੇ ਕੋਲੇ ਕੈਂਪਰ ਧਰ ਕਿ ਜਿੰਨੇ ਮਰਜ਼ੀ ਲੱਗ ਜਾਣ, ਉਹਦੀ ਪੇਮੈਂਟ ਮੈਂ ਦਿਆ ਕਰੂੰਗਾ ਜੀ।
ਹਾਂ। ਠੀਕ ਹੈ।
ਹਾਂਜੀ, ਉਹ ਦਸ ਕੁ ਦਿਨ ਹੋ ਗਏ ਜੀ ਸੇਵਾ ਕਰਦਿਆਂ ਨੂੰ, ਇੱਥੇ ਕੈਂਪਰ ਡੇਲੀ ਲਗਾ ਰਹੇ ਆ ਜੀ।
ਅੱਛਾ। ਅੱਛਾ।
ਹਾਂਜੀ।
ਕਿੰਨੇ ਕੈਂਪਰ ਲੱਗ ਜਾਂਦੇ ਰੋਜ਼?
ਅਹ ਪਹਿਲਾਂ ਦਸ ਬਾਰਾਂ ਕੈਂਪਰ ਲੱਗ ਜਾਂਦੇ ਸੀ, ਪਰ ਹੁਣ ਇੱਕ ਦੀ ਤੋਂ ਜ਼ਿਆਦਾ ਲੱਗਣ ਲੱਗ ਗਏ ਨੇ, ਘੱਟੋ ਘੱਟ ਪੱਚੀ ਵੀ ਲੱਗ ਸਕਦਾ, ਤੀਹ ਵੀ ਲੱਗ ਸਕਦਾ, ਬੱਚਿਆਂ ਨੂੰ ਛੁੱਟੀਆਂ ਹੋਣ ਕਰਕੇ ਹੀ ਤੇ ਪੰਦਰਾਂ ਕੈਂਪਰ ਲੱਗ ਜਾਂਦੇ ਹੁਣ।
ਬੱਚੇ ਨਾਨਕੀ ਜਾਂਦੇ ਆ ਫਿਰ ਨਾਲ ਲੈ ਕੇ ਦੂਜੇ।
ਹਾਂਜੀ ਹਾਂਜੀ,
ਅੱਛਾ ਅੱਛਾ, ਤੇ ਇਹ ਤੁਸੀਂ ਕਦੋਂ ਤੋਂ ਕਰ ਰਹੇ ਹੋ? ਹੁਣੇ ਇਸ ਵਾਰ ਸ਼ੁਰੂ ਕੀਤਾ ਹੈ?
ਦਸ ਦਸ ਕੁ ਦਿਨ ਹੀ ਹੋਇਆ ਜੀ ਇਹ।
ਅੱਛਾ ਅੱਛਾ, ਇਹ ਠੀਕ ਹੈ, ਠੀਕ ਹੈ।
ਹਾਂਜੀ
ਤੇ ਜਿਹੜੇ ਲੋਕ ਆਮ ਰਸਤਿਆਂ ਵਿੱਚ ਛਬੀਲਾਂ ਲਾਉਂਦੇ ਆ, ਰੋਕਦੇ ਆ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਛਬੀਲ ਵਾਲੀ ਗੱਲ ਤਾਂ ਬਾਅਦ ਚ ਹੀ, ਉਹ ਪਿਆਸੇ ਨੂੰ ਪਾਣੀ ਮਿਲ ਜਾਈ ਫਿਰ ਅਗਲੇ ਦਾ ਉਹਦੇ ਕਹਿਣੂ ਠੰਡਾ ਹੋ ਜਾਂਦਾ ਜੀ, ਸ਼ਾਂਤੀ ਮਿਲ ਜਾਂਦੀ ਜੋ ਪਾਣੀ ਮਿਲ ਜਾਈ।
ਹਾਂ ਹਾਂ
ਕੋਈ ਪਟਿਆਲੇ ਚੱਲਿਆ, ਕੋਈ ਚੰਡੀਗੜ੍ਹ ਤੋਂ ਚੱਲਿਆ ਜੀ, ਅਗਲੇ ਨੂੰ ਪਾਣੀ ਨਹੀਂ ਮਿਲਦਾ ਜੀ ਰਸਤੇ 'ਚ।
ਹਾਂ।
ਅਗਲਾ ਬੱਸ ਤੋਂ ਉਤਰਦਾ, ਅਗਲਾ ਪਹਿਲਾਂ ਪਾਣੀ ਲੱਭਦਾ ਜੀ।
ਤੇ ਅਹ, ਤੁਹਾਨੂੰ ਵੀ ਕਿੰਨੀ ਕੁ ਤਸੱਲੀ ਹੋ ਰਹੀ ਹੈ ਉਸ ਤੋਂ ਬਾਅਦ ਜੋ ਲੋਕ ਸਾਹਮਣੇ ਤੁਹਾਡੇ ਪਾਣੀ ਪੀਂਦੇ ਆ?
ਸਾਡੇ ਮਨ ਨੂੰ ਇੰਨਾ ਹੋ ਰਿਹਾ ਜੀ ਵੀ ਅਸੀਂ ਜ਼ਿੰਦਗੀ 'ਚ ਭੁੱਲੇ ਰਹੇ ਜੀ।
ਹਾਂ, ਠੀਕ ਹੈ,
ਇਹ ਸੇਵਾ ਦਾ ਮੌਕਾ ਪਰਮਾਤਮਾ ਕੰਨੀ ਹੋਇਆ ਜੀ, ਤੇ ਜੋ ਪਰਮਾਤਮਾ ਨੇ ਕਰਨਾ ਜੀ, ਵਾਹਿਗੁਰੂ ਨੇ ਕਰਨਾ ਜੀ, ਕਰਵਾਈ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।